ਹਜੇ ਮੰਮੀ ਜੀ ਆਈਆਂ ਹੀ ਨਹੀਂ, ਬੱਸ ਤਾਂ ਲੰਘ ਗਈ।
ਵੇਖਾਂ ਬਾਹਰ ਚ।
ਵੇਖ ਕੇ ਆਵਾਂ ਬਾਹਰ ਚ। ਉਹ ਆਉਂਦੀਆਂ ਮੰਮੀ ਜੀ ਆ ਗਈਆਂ।
ਆ ਜਾ ਫਿਰ ਇੱਧਰ ਹੁਣ, ਮੁੜ ਕੇ ਜਾਲੀ ਨਾ ਲੱਗੀ ਕੁੜੀ ਦੇ ਨਾਲ, ਇੱਧਰ ਬਹਿ ਜਾ।
ਹੈ ਨੀ ਮੰਮੀ ਕਿੰਨਾ ਲੈ ਆਈ ਦੀਦੀ। ਕਿਵੇਂ ਆਈ ਤੂੰ?
ਹਾਂ, ਲੈ ਆਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਨੀ, ਮੇਰੀ ਧੀ ਆਈ ਆ ਨੀ, ਬਹਿ ਜਾ ਨੀ, ਇਹ ਬਾਲੀ ਆ ਨੀ।
ਤਿਆਰ ਹੋਈ ਬੈਠੀ ਸੀ ਇਹ ਤਾਂ। ਆ ਲੈ ਦੀਦੀ, ਆ ਰੱਖ ਦੇ।
ਹੋਰ ਪੁੱਤ ਠੀਕ ਸੀ? ਮੰਮੀ ਠੀਕ ਆ ਤੇਰੀ? ਨੀ ਬਾਲੀ ਆ, ਵੇਖ ਪ੍ਰੀਤੀ ਕਿੱਡੀ ਸੋਹਣੀ ਮੇਰੀ ਧੀ ਵਰਗੀ ਆ ਨੀ ਜਾਵਾਂ।
ਹਾਂ, ਹੈ ਨਾ, ਜਮਾ ਉਹਦੇ ਤੇ ਗਈ ਆ।
ਮੰਮਾ ਠੀਕ ਸੀ? ਵੀਰਾ ਠੀਕ ਸੀ?
ਜਾਂ ਪਾਣੀ ਦੀ ਘੁੱਟ ਲਿਆ ਦੇ।
ਲਿਆਉਣੀ ਆ ਮੈਂ ਪਾਣੀ ਲਿਆਉਣੀ
ਪਾਣੀ ਲਿਆ ਦਿਓ ਦੀਦੀ, ਮੈਨੂੰ ਵੀ ਲਿਆ ਦਿਓ, ਬਾਹਲੀ ਗਰਮੀ ਆ ਬਾਹਰ ਤਾਂ।
ਲਿਆ ਦਿੰਦੀ ਆ, ਲਿਆ।
ਹੋਰ ਇਹਨੂੰ ਖਵਾਇਆ ਖਵਾਇਆ ਕੁਛ ਕਿ ਨਹੀਂ?
ਹਾਂ ਮੰਮੀ ਜੀ, ਖਵਾਤਾ ਸੀਗਾ।
ਕੀ ਖਾਧਾ ਪੁੱਤ? ਹੂੰ ਹੂੰ
ਇੱਕ ਤੇ ਨਾ ਜੂਸ ਪੀਤਾ ਸੀਗਾ ਤੇ ਹੋਰ ਪਤਾ ਨਹੀਂ ਉਹਨੂੰ ਕੀ ਨਾਂ ਲੈਂਦੇ ਆ, ਸੈਂਡਵਿਚ ਜੇ ਖਾਦੇ ਸੀ।
ਠੀਕ ਤੇ ਡੈਡੀ?
ਨਾਨੀ ਜੀ ਖੇਤ ਗਏ ਸੀ।
ਠੀਕ ਆ। ਤੇਰੀ ਮੰਮੀ ਕਰਦੀ ਸੀ, ਠੀਕ ਸੀ?
ਹਾਂਜੀ।
ਲੈ ਪੁੱਤ ਪਾਣੀ ਪੀ ਲੈ।
ਠੰਡਾ ਲੈਣ ਜਵਾਕ ਨੂੰ।
ਲੈ ਆਉਣੀ ਆ ਠੰਡਾ ਵੀ।
ਇਹ ਤਾਂ ਮੰਮੀ ਜੀ ਡੀਕੀ ਆਂਦੀ ਸੀ, ਆਂਦੀ ਸੀ ਕਦੋਂ ਮਾਮੀ ਆਵੇ ਤੇ ਮੈਂ ਕਦੋਂ ਜਾਵਾਂ ਨਾਨੀ ਕੋਲੇ।
ਸੱਚੀ ਕੁੜੇ?
ਬਾਹਲਾ ਕਰਦੀ ਹੈ ਤੁਹਾਡਾ ਤਾਂ।
ਬਾਲਾ ਪੁੱਛਣਾ ਪਤਾ ਕਿੱਡੇ ਲਾਡਾਂ ਨਾਲ ਪਾਲੀ ਮੇਰੀ ਧੀ ਨੇ।
ਹਾਂ। ਹਾਂ, ਬਾਹਲੀ ਲਾਡਲੀ ਆ।
ਮੰਮਾ ਨੂੰ ਲੈ ਆਉਣਾ ਸੀਗਾ।
ਕਿਹਾ ਸੀ।
ਕਿਹਾ ਸੀ।
ਬਾਹਲਾ ਹੌਲੀ ਬੋਲਦੀ ਮੰਮੀ ਜੀ ਇਹ ਤਾਂ, ਹੈਨਾ?
ਭਾਈ ਇਹ ਤਾਂ ਹੌਲੀ ਬੋਲਦੀ, ਤੁਸੀਂ ਬਾਹਲਾ ਰੌਲਾ ਪਾਉਣਾ, ਤੁਹਾਨੂੰ ਤਾਂ ਹੌਲੀ ਲੱਗਦੀ।
ਤਾਂ ਲੱਗਦਾ। ਮੰਮੀ ਜੀ, ਹੁਣ ਅਸੀਂ ਕੀ ਸਮਝੀਏ, ਤੁਸੀਂ ਸਾਡੀ ਬੇਇੱਜ਼ਤੀ ਕਰਦੇ ਕਿ ਸਾਨੂੰ ਸਲਾਉਣੇ ਆ?
ਸਲਾਉਣੀ ਆ ਭਾਈ ਮੈਂ ਤੁਹਾਨੂੰ, ਮੈਂ ਕਦੋਂ ਬੇਇੱਜ਼ਤੀ ਕਰਦੀ ਤੁਹਾਡੀ?
ਲੱਗਦਾ ਤਾਂ ਬੇਇੱਜ਼ਤੀ ਕਰਦੀ ਆ।
ਨਹੀਂ ਨਹੀਂ ਭਾਈ, ਐਵੇਂ ਗੁੱਸਾ ਨਾ ਕਰ ਲਿਓ ਕੁੜੇ। ਭਾਈ ਹੁਣ ਐ ਕਰਿਓ, ਮੇਰੀ ਆਈ ਹੈ ਦੋਹਤੀ, ਤੇ ਕੋਈ ਕਸਰ ਨਾ ਛੱਡਿਓ, ਠੀਕ ਆ ਨਾ ਸੇਵਾ 'ਚ? ਤੇ ਕਿਤੇ ਜਾ ਕੇ ਇਹਦੇ ਪਿਓ ਨੂੰ ਲਾਂਭਾ ਨਾ ਦੇਵੇ ਵੀ ਮੰਮੀ ਗਈ ਨਹੀਂ ਸੀ ਤੇ ਨਾਨੀ ਨੇ ਸੇਵਾ ਨਹੀਂ ਕਰਾਈ।
ਚੱਲ ਕੋਈ ਨਹੀਂ, ਅਸੀਂ ਲਿਆਉਣੇ ਆ ਕੁਛ ਖਾਣ ਨੂੰ। ਬਣਾਇਆ ਦੀਦੀ ਇਹਦੇ ਵਾਸਤੇ?
ਹਾਂ, ਕੜੀ ਚੌਲ ਬਣਾਏ ਆ।
ਚਲੋ ਠੀਕ ਆ, ਮੈਂ ਲਿਆਉਣੀ।
ਜਾਂ ਲਿਆ।
ਲਿਆਓ।
ਮੇਰੀ ਤਾਂ ਆਵਾਜ਼ ਵਾਧੂ ਵੱਡੀ ਬੰਦ ਕਰ ਦੇ।
ਨਾਨੀ
ਖੇਤ ਗਏ ਆ ਪੁੱਤ, ਇੱਕ ਕੰਮ ਤੇ ਗਿਆ। ਹੋਰ ਕੋਈ ਨੀ, ਚੀਜ਼ਾਂ ਲਿਆਉਣਗੇ ਚੰਗਾ ਤੇਰੇ ਵਾਸਤੇ, ਆਉਂਦੇ ਫੋਨ ਕਰ ਦਿਆਂਗੇ। ਕੀ ਖਾਣਾ ਮੈਨੂੰ ਦੱਸ ਦੀ।
ਜਿਹੜਾ ਕੁਛ ਮਰਜ਼ੀ ਲਿਆ।
ਠੀਕ ਆ, ਚੱਲ ਤੇਰੇ ਮਾਮੇ ਨੂੰ ਫੋਨ ਕਰ ਦਿਆਂਗੇ, ਆਪੇ ਲੈ ਆਊਗਾ ਆਉਂਦਾ। ਪੇਪਰ ਸੋਹਣੇ ਹੋ ਗਏ?
ਹਾਂਜੀ।
ਕਿੰਨੇ ਦਿਨ ਲਾਉਣੇ ਫਿਰ?
ਦੋ।
ਦੋ? ਕੁੜੀ ਦੋ ਦਿਨ ਹੀ ਲਾਉਣੇ ਆ?
ਹਾਂਜੀ।
ਨਹੀਂ ਤੂੰ ਫੇਰ ਆ ਕੇ ਬਹਿ ਗਈ, ਲਿਆ ਭਾਈ।
ਉਹ ਦੀਦੀ ਲਿਆਉਂਦੇ ਸੀਗੇ।
ਬਸ ਲੱਗ ਗਈਆਂ। ਉਹ ਫੜਾਊਗੀ, ਉਹ ਫੜਾਊਗੀ, ਇਹਨੂੰ ਭੁੱਖੀ ਮਾਰਦੇ ਹੁਣ।
ਨਹੀਂ ਨਹੀਂ। ਨਹੀਂ ਨਹੀਂ, ਭੁੱਖੀ ਤਾਂ ਕਿਉਂ ਮਾਰਨਾ, ਮੈਂ ਲਿਆ ਦਿੰਨੀ ਆ। ਉਹ ਕੋਈ ਕੰਮ ਕਰਨ ਲੱਗ ਗਈ ਹੋਣੀ ਆ।
ਤੂੰ ਘਰੇ ਆ, ਤੂੰ ਲੈ ਆ ਭਾਈ, ਪਤਾ ਵੀ ਉਹ ਥੱਕੀ ਹਾਰੀ ਆਈ ਆ ਕੁੜੀ ਨੂੰ ਲੈ ਕੇ ਬੈਠੀਆਂ ਇਹ ਭਾਲਦੇ ਆ। ਲੈ ਦੱਸ, ਕੋਈ ਹਾਲ ਥੋੜੀ। ਪੁੱਤ ਮੰਗ ਲਿਆ ਘਰੇ ਤਾਂ ਇਹੋ ਜਿਹੀਆਂ ਹੀ ਆ ਚੀਜ਼ ਇਹਨਾਂ ਤੋਂ।
ਨਹੀਂ ਨਾਨੀ, ਮਾਮੀਆਂ ਬਹੁਤ ਪਿਆਰ ਕਰਦੀਆਂ।
ਡੰਡੇ ਡਰਦੀਆਂ ਹੀ ਕਰਦੀਆਂ ਪੁੱਤ, ਐਡੀਆਂ ਭਲੀਆਂ ਹੈ ਨੀ। ਆ ਭਾਈ ਕਜੇ ਲੱਗਦਾ ਟਾਈਮ।
ਆ ਗਈ ਮੰਮੀ ਜੀ, ਆ ਗਈ।
ਆ ਗਈ।
ਆ ਗਈ, ਹੁਣ ਬਣਦੀ ਬਣਨਗੇ ਮੰਮੀ ਜੀ ਚੌਲ।
ਨਾਲਿਆਂ ਦੀ ਧਰੀ ਬੈਠੀ ਆ, ਨਾਲੇ ਬੰਦੇ ਬੰਨ੍ਹਗੇ, ਕੋਈ ਹਾਲ।
ਤਾਂ ਚੌਲ ਰਹਿ ਗਏ ਸੀਗੇ ਥੋੜੇ ਜਿਹੇ ਬਣਨ ਵਾਲੇ। ਲੈ ਪੁੱਤ, ਉੱਤੇ ਹੋ ਕੇ ਬਹਿ ਜਾ, ਖਾ ਲਾ।
ਮਿਰਚਾਂ ਤਾਂ ਨਹੀਂ ਜ਼ਿਆਦੇ ਪਾਈਆਂ?
ਨਹੀਂ ਨਹੀਂ, ਠੀਕ ਆ ਮੰਮੀ ਜੀ, ਮਿਰਚਾਂ ਨੀ ਪਾਉਣੀਆਂ।
ਮਿਰਚਾਂ ਤਾਂ ਨਹੀਂ ਜ਼ਿਆਦੇ ਪਤਾ? ਸਵਾਦ ਬਣਾਏ ਆ? ਖਾ ਲਾ ਖਾ ਲਾ।
ਨੀ ਲੈ ਮੈਂ ਮਰ ਜਾ, ਮੈਨੂੰ ਲੱਗਦਾ ਨਾ ਉਹਦੀ ਦੋਹਤੀ ਆਈ ਆ ਅੱਜ ਹਨਾ। ਨਹੀਂ ਇਹਦੀਆਂ ਤਾਂ ਨੋਹਾਂ ਵੀ ਇਹਦਾ ਬਾਹਲਾ ਕਰਦੀਆਂ ਨੇ ਇਹਦੀ ਦੋਹਤੀ ਦਾ ਤੇ ਉਹ ਜੀ ਨਾਨੀ ਆ ਮੇਰੀਆਂ ਤਾਂ ਵੱਢਣ ਜੋਗਰੀਆਂ, ਪੁੱਛਦੀਆਂ ਹੀ ਨਹੀਂ ਵਿਚਾਰੀਆਂ ਨੂੰ ਆਂਗਾਂ ਨੂੰ। ਨਹੀਂ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਠੀਕ ਆ?
ਆਹੋ ਆਹੋ ਠੀਕ ਆ। ਹੋਰ ਪੁੱਤ ਠੀਕ ਆ ਤੂੰ?
ਹਾਂਜੀ।
ਹਾਂ ਚਾਚੀ, ਇਹ ਤਾਂ ਠੀਕ ਆ।
ਹੋਰ ਤੇਰੀ ਮੰਮੀ ਠੀਕ ਸੀ?
ਹਾਂਜੀ।
ਚੱਲ ਸ਼ੁਕਰ ਹੈ ਭਾਈ, ਸ਼ੁਕਰ।
ਕਿਵੇਂ ਸੀ ਭੈਣੇ?
ਭੈਣੇ ਮੈਂ ਤਾਂ ਉਹੀ ਆ ਗਈ ਤੁਰਦੀ ਫਿਰਦੀ, ਮੈਂ ਕਿਹਾ ਚੱਲ ਜਾ ਆਵਾਂ, ਚੱਲ ਭੈਣ ਜੀ ਕੋਲੇ ਗੇੜਾ ਕੱਢਿਆ ਵਾਂ।
ਚੱਲ ਵਧੀਆ ਕੀਤਾ ਚਾਚੀ।
ਤੇ ਹੋਰ ਹੋਰ ਪੁੱਤ ਤੇਰੀ ਮੰਮੀ ਨੇ ਨਹੀਂ ਆਉਣਾ ਸੀ? ਨਹੀਂ ਤੇਰੀ ਦੋਹਤੀ ਤਾਂ ਬਾਹਲੀ ਸੋਹਣੀ ਆ, ਰਬੜ ਦਾ ਗੁੱਡਾ ਜਿਹਾ ਹਨਾ।
ਚੰਗਾ ਭੈਣੇ, ਆ ਲੈ ਜਾ ਕੁੜੇ, ਜੇ ਜਵਾਕੜੀ ਦੇ ਪਚ ਜਾਣ ਤਾਂ ਸੋਹਣੀ ਆ ਉਹ।
ਕਿਉਂ?
ਚਾਚੀ ਨਜ਼ਰ ਨਾ ਲਾ ਜੀ ਸਾਡੀ ਕੁੜੀ ਨੂੰ।
ਹਾਂ
ਨਹੀਂ ਬੱਸ ਕਰ, ਨਹੀਂ ਬੱਸ ਕਰ, ਮੇਰੀ ਨਜ਼ਰ ਤਾਂ ਕਦੇ ਊਂ ਹੀ ਨਹੀਂ ਲੱਗੀ। ਸੁੱਖ ਨਾਲ ਮੇਰੇ ਆਪ ਦੇ ਦੋਹਤੇ ਦੋਹਤੀਆਂ ਬਥੇਰੇ ਸੋਹਣੇ, ਪੋਤੇ ਪੋਤੀਆਂ ਬਥੇਰੇ ਸੋਹਣੇ ਆ।
ਹੋਰ
ਆ
ਇਹ ਤਾਂ ਹੈ ਭੈਣੇ। ਕਾਹਨੂੰ। ਹੋਰ ਸੁਣਾ ਭੈਣ, ਠੀਕ ਆ?
ਆਹੋ ਠੀਕ ਆ। ਨੀ ਭੈਣੇ ਲੈ ਆਇਆਂ ਨੂੰ ਨਾ ਕੋਈ ਚਾਹ ਨਾ ਪਾਣੀ ਆ ਕਿ ਨਜ਼ਰ ਨਾ ਲਾ ਦੀ। ਨਹੀਂ ਬੱਸ ਨਹੀਂ ਭੈਣੇ।
ਚੱਲ ਕੋਈ ਨੀ ਭੈਣੇ, ਨਿਆਣੀਆਂ ਨਿਆਣੀ ਮੱਤ ਕਹਿ। ਕਿਉਂ ਜਵਾਕੜੀ ਦੀ ਚੈਨੀ ਪੱਟੀ ਜਾਨੀ ਐ? ਤੋੜਨੀ ਤਾਂ
ਲੈ ਚਾਚੀ ਆਈ ਬੈਠੀ ਹੈ। ਚਾਚੀ ਸਤਿ ਸ੍ਰੀ ਅਕਾਲ।
ਆਹੋ ਸਤਿ ਸ੍ਰੀ ਅਕਾਲ।
ਕੀ ਹੋ ਗਿਆ ਚਾਚੀ, ਮੂੰਹ ਐ ਬਣਾਇਆ ਤੁਸੀਂ?
ਨਹੀਂ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਇਆ।
ਹੋਇਆ ਤਾਂ ਹੈ ਕੁਛ।
ਉਹੀ ਭੈਣ ਜੀ ਤਾਂ ਗੁੱਸਾ ਕਰੀ ਜਾਂਦੇ ਆ ਬਿਨਾਂ ਗੱਲ ਤੋਂ।
ਕੀ ਹੋ ਗਿਆ?
ਨਹੀਂ ਕੁਛ ਨੀ।
ਹਾਂ
ਆਹੋ ਮੈਂ ਕਰਦੀ ਆ ਬਿਨਾਂ ਗੱਲ ਤੋਂ ਗੁੱਸਾ ਕਿਤੇ ਆ।
ਹੁਣ।
ਹਾਂ, ਕੀ ਹੋ ਗਿਆ ਫਿਰ?
ਨਹੀਂ ਆ ਵੇਖ ਨਾ ਅਮਨ ਜੀ ਮੈਨੂੰ ਕਹਿੰਦੀ ਆ ਕਿ ਅਹ, ਬ- ਚਾਚੀ ਸਾਡੀ ਦੋਹਤੀ ਨੂੰ ਨਜ਼ਰ ਨਾ ਲਾ ਦੀ।
ਹਾਂ,
ਲੈ ਦੱਸ।
ਇਹ ਤਾਂ ਹੈ ਗੱਲ ਚਾਚੀ ਠੀਕ।
ਆਹੋ ਠੀਕ ਆ, ਮੇਰੇ ਦੋਤੇ ਦੋਤੀਆਂ ਹੈ ਨਹੀਂ ਕਿ ਮੇਰੇ ਪੋਤੇ ਪੋਤੀਆਂ ਹੈ ਨਹੀਂ?
ਨਹੀਂ ਅਸੀਂ ਕਦੋਂ ਆਖਿਆ, ਸਾਡੀ ਕੁੜੀ ਬਾਹਲੀ ਸੋਹਣੀ ਆ ਤਾਂ ਆਖਿਆ ਸੀ।
ਆ ਬਸ ਕਰੋ ਨੀ, ਬਸ ਕਰੋ ਤੁਹਾਡੀ ਕੁੜੀ।
ਤਾਈ ਤੂੰ ਤਾਂ ਐਵੇਂ ਗੁੱਸਾ ਕਰ ਜਾਨੀ ਆ ਚਾਚੀ।
ਮੇਰੇ ਵੀ ਪੋਤੇ ਪੋਤੀਆਂ ਦੋਤੇ ਦੋਤੀਆਂ ਨਾ ਭਾਲੇ ਨਹੀਂ ਥਿਉਣੇ, ਰਬੜ ਦੇ ਗੁੱਡੇ ਤੋਂ ਵੀ ਪੰਜਾਹ ਸਿੱਟਦੇ ਆ ਅਗਲੇ ਨੂੰ।
ਹੋਰ
ਤਾਈਓ ਤਾਂ ਤੀਜੇ ਦਿਨ ਆਣ ਕੇ ਬੈਠੇ ਰਹਿੰਦੇ ਆ।
ਆਹੋ
ਹਾਂ
ਨਹੀਂ ਚਾਚੀ ਕੋਈ ਨਾ, ਨਾ ਗੁੱਸਾ ਕਰ। ਹੋਰ ਸੁਣਾ ਕੀ ਹਾਲ ਚਾਲ ਆ ਘਰੇ?
ਆਹੋ ਠੀਕ। ਹੋਰ ਪੁੱਤ, ਹੋਰ ਤੇਰਾ ਡੈਡੀ ਠੀਕ ਸੀ?
ਹਾਂਜੀ ਠੀਕ ਆ।
ਵੀਰਾ ਤੇਰਾ?
ਉਹ ਵੀ ਠੀਕ ਹੈ।
ਤੇ ਲੈ ਆਉਂਦੀ, ਉਹ ਵੀ ਦੋ ਦਿਨ ਲਾ ਜਾਂਦੇ ਕੁੜੇ।
ਉਹਨਾਂ ਨੂੰ ਕੰਮ ਸੀ।
ਅੱਛਾ, ਹੋਰ ਹੋਰ ਭੈਣੇ ਕੀ ਕਰਦੀ ਹੁੰਦੀ ਆ ਤੇਰੀ ਕੁੜੀ?
ਕੀ ਭੈਣੇ, ਸਰਕਾਰੀ ਨੌਕਰੀ ਮਿਲ ਗਈ ਜਵਾਕੜੀ ਨੂੰ। ਭੈਣੇ ਮੂੰਹ ਜਣਾ ਹਾਂ ਕਰ, ਪਰਮਾਤਮਾ ਸਭ ਨੂੰ ਦੇ।
ਤੇ ਹੋਰ ਪ੍ਰਾਹੁਣਾ?
ਹਾਂ ਸੱਚ ਚਾਚੀ, ਇਹਨਾਂ ਨੇ ਗੱਡੀ ਲੈ ਲਈ ਨਾਲੇ ਬਰੇਜ਼ਾ।
ਪ੍ਰਾਹੁਣਾ ਵਧੀਆ ਕੰਮ ਕਰਦਾ ਹੋਵੇ।
ਤੇ ਫਿਰ ਮੈਨੂੰ ਕੀ?
ਨਹੀਂ ਮੈਂ ਤੈਨੂੰ ਤਾਂ ਦੱਸਿਆ, ਸਾਡੀ ਕੁੜੀ ਨੂੰ ਵਧਾਈਆਂ ਦੇ ਦੇ।
ਆਹੋ ਵਧਾਈਆਂ ਵਧਾਈਆਂ।
ਆ ਵੇਖ ਚਾਚੀ, ਹੁਣੀ ਵੇਖ ਲੈ ਤੂੰ।
ਕੀ ਵੇਖ ਲਾ।
ਚੱਲੋ ਨੀ ਕੁੜੀਓ, ਕੰਮ ਕਰੋ, ਵਿਹਲੀਆਂ ਆਪਾਂ ਥੋੜੀਆਂ। ਚੱਲ।
ਮੂੰਹ ਤਾਂ ਹੁਣੀ ਤੂੰ ਵੰਨ ਸੋਨਾ ਜਿਹਾ ਕਰ ਲਿਆ ਵੇਖ ਕੇ।
ਨਹੀਂ ਚੱਲ ਜਾ ਵੜਦੀ ਆ, ਵਿਹਲੀ ਤੇ ਵਿਹਲੀ ਬੇਵਿਹਲੀ
ਤੇ ਚਾਚੀ
ਚਾਚੀ ਬਹਿ ਜਾ, ਚਾਹ ਬਣਾ
ਪੱਥਦੀਆਂ ਤਾਂ
ਨੀ ਚਾਚੀ ਗੁੱਸਾ ਨਹੀਂ ਕਰੀਦਾ ਹੁੰਦਾ, ਤੇਰੀ ਕੁੜੀ ਨੇ ਵੀ ਤਾਂ ਫੋਰਚੂਨਰ ਲਿਆਂਦੀ ਸੀਗੀ।
ਦਿੰਦੇ ਆ।
ਤੇ ਫੋਰਚੂਨਰ ਲਿਆਂਦੀ ਸੀ ਤੇ ਮੈਂ ਕਿਸੇ ਨੂੰ ਸੁਣਾਇਆ ਨਹੀਂ ਸੀਗਾ।
ਉਹ ਮੈਂ ਸੁਣਾਇਆ ਥੋੜੀ ਨਾ, ਤੈਨੂੰ ਦੱਸਿਆ ਸੀ ਮੈਂ।
ਹਾਂ, ਤੁਸੀਂ ਤਾਂ ਮੈਨੂੰ ਨਾ ਕੋਈ ਚਾਹ ਪੁੱਛਿਆ ਨਾ ਕੋਈ ਪਾਣੀ ਪੁੱਛਿਆ, ਮੇਰੇ ਨਾਲ ਨਾ ਵਹਿ ਤਾਂ ਕਰੀ ਜਾਂਦੀ ਹੋ ਨਾ ਸੱਸ। ਆ
ਚੱਲ ਕੋਈ ਨੀ।
ਬਹਿ ਜਾ ਚਾਚੀ, ਹੁਣ ਲਿਆਉਂਦੇ ਚਾਹ ਪਾਣੀ ਦੀ ਕਿਹੜੀ ਗੱਲ ਆ।
ਕਹਿ ਕੇ ਮੰਗਾਇਆ ਤੇ ਕਿਹੋ ਜਿਹਾ ਮੰਗਾਇਆ?
ਪਤਾ ਨੀ ਚਾਚੀ ਦਾ ਕੀ ਕੌੜਾ ਨਿੰਮ ਚੱਬ ਕੇ ਆਈ ਹੈ।
ਆ
ਨੇਮੀ ਚੱਬਿਆ, ਨੇਮੀ ਚੱਬਿਆ।
ਕੌੜਾ ਨਿੰਮ। ਆਹੋ ਨਿੰਮ ਮੇਰਾ ਆਪੇ ਹੀ ਨਿੰਮ ਚੱਬਿਆ ਕਿਤੇ ਤਾਂ ਤੁਸੀਂ
ਭੈਣ ਜੀ ਐ ਨਾ
ਆ ਜਾ,
ਕਰਦੀਆਂ ਨਾ ਸੱਸ।
ਕਰਿਆ ਕਰੋ ਜੀ, ਆਉਣਾ ਹੁੰਦਾ।
ਨਹੀਂ ਆਉਂਦੀ ਨੀ ਭੈਣੇ, ਨਹੀਂ ਆਉਂਦੀ। ਲੈ ਮੈਂ ਤਾਂ ਜਾ ਵੜਦੀ ਆ, ਨਹੀਂ ਆਉਂਦੀ ਤੁਹਾਡੇ ਅੱਜ ਤੋਂ ਬਾਅਦ।
ਹਾਂ
ਚੱਲ ਪੁੱਤ ਆਪਾਂ ਵਿੱਚ
ਚੱਲ ਚੰਗਾ ਪੁੱਤ, ਆ ਜਾਨੀ ਆ।
ਬਹਿ ਜਾ ਪੁੱਤ। ਪਤਾ ਨੀ ਕੁੜੀ ਦੇ ਸਿਰ 'ਚ ਹੀ ਨਾ ਕੁਛ ਪਾ ਗਈ ਹੋਵੇ। ਜਾਂਦੀ।
ਪੀਏਗਾ? ਕੁਛ ਨੀ ਪੀਣਾ? ਮੰਮੀ ਮੈਨੂੰ ਇਹਦੀ ਆਹ ਆਦਤ ਬਾਹਲੀ ਚੰਗੀ ਲੱਗਦੀ ਆ।
ਚੱਲਦੇ ਆ ਪੁੱਤ, ਪਹਿਲਾਂ ਨਹਾ ਨੂੰ ਆ ਜਾ, ਗ- ਗਰਮੀ ਚੋਂ ਆਈ ਆ, ਉੱਠ ਖੜ, ਮੂੰਹ ਹੱਥ ਧੋ ਲਾ। ਲੈ ਜਾ ਪ੍ਰੀਤੀ ਨੂੰ।
ਲੈ ਜਾਨੀ ਆ। ਆਇਆ ਪਤਾ
ਭਾਈ ਸ਼ੈਂਕ ਤੇ ਲੈ ਜਾ।
ਲੈ ਕੇ ਆਨੀ ਮੰਮੀ। ਇੱਥੇ ਧੋ ਲਾ ਪੁੱਤ ਮੂੰਹ, ਹੈਂਡ ਵਾਸ਼ ਕਰ ਲਓ ਨਾਲੇ।
ਕੋਮਲ ਤਾਂ ਚੁੱਪ ਗਿਆ, ਦੰਦ ਕੱਢ। ਆ ਵੀਰਾ ਵੀ ਆ ਗਿਆ, ਚੱਲ ਮੈਂ ਤੇਰੇ ਨਾਲ ਖੇਡਣ ਲਿਆਵਾਂ ਕੁੜੀ ਨੂੰ। ਚੱਲ ਆ ਜਾ।
ਇਹਦੇ ਨਾਲ ਨਾ ਪੁੰਜ ਪੁੱਤ, ਤੇਰੀ ਨਾਨੀ ਲੜ ਪਊਗੀ ਸਾਡੇ ਨਾਲ।
ਵਿੱਚ ਆਉਂਦੀ ਤੇਰੀ।
ਮੈਂ ਖੜ ਜਾ, ਤੈਨੂੰ ਤੌਲੀਆ ਲਿਆ ਕੇ ਦਿੰਦੀ।
ਕੰਮ ਕਰ ਲੋ ਭਾਈ ਕੋਈ ਨਾ, ਮੇਰੇ ਸਿਰਹਾਣੇ ਨਾ ਖੜ।
ਕਰ ਲੈਂਦੇ। ਮੰਮੀ ਜੀ, ਸਾਨੂੰ ਉਹਦੇ ਨਾਲ ਚਾਰ ਗੱਲਾਂ ਤਾਂ ਕਰ ਲੈਣ ਦੋ।
ਕੋਈ ਨੀ, ਰਾਤ ਨੂੰ ਕਰ ਲਿਓ ਜੀ, ਬਥੇਰੀ ਰਾਤ।
ਲਓ ਮੰਮੀ ਜੀ, ਲੈ ਜਾਓ ਇਹਨਾਂ ਨੂੰ ਖੇਡਣ।
ਚੱਲ ਨੀ ਪਤਾ ਚੱਲ ਧਾਰਾਂ ਧੁਰਾਂ ਕੱਢ ਲਿਆ, ਹੁਣ ਦਾਲ ਪਾਣੀ ਨਾ ਕਰ ਲੈ, ਕਿ ਮੈਨੂੰ ਡੀਕੀ ਜਾਉ ਵੇਖੂੰਗੀ।
ਜਾਈ ਮੰਮੀ। ਹਾਂ।
ਛੱਡੇ ਮੰਮੀ?
ਨਹੀਂ ਛੱਡੇ ਭੈਣ, ਉਹ ਜਵਾਕਾਂ ਨਾਲ ਖੇਡਦੀ ਆ।
ਚੱਲ ਖੇਡ ਲੂਗੀ ਫਿਰ ਦਸ ਮਿੰਟ।
ਹੋਰ ਫਿਰ ਕੱਲਾ ਜਵਾਕ ਵੀ ਉੱਤਰ ਜਾਂਦਾ।
ਹਾਂ।
ਚੱਲ ਖੇਡ ਆਊਗੀ। ਮੈਂ ਕਿਹਾ ਚੱਲ ਪੁੱਤ ਖੇਡ ਲੈ, ਫੇਰ ਲੈ ਜਾਊਂਗੀ ਤੈਨੂੰ।
ਚੱਲ।
ਓਹੋ, ਅੱਜ ਤਾਂ ਬਾਹਲੀ ਗਰਮੀ ਆ।
ਹੂੰ।
ਛੱਡੇ ਮੰਮੀ ਜੀ ਏਕਮ ਨੂੰ?
ਛੱਡੇ ਛੱਡੇ, ਖੇਡੀ ਜਾਂਦੀ ਆ।
ਠੀਕ ਆ, ਤੇ ਮੈਂ ਤਾਂ ਆਂਦੀ ਸੀ, ਮੈਂ ਨਾ ਮੇਰੀ ਭੈਣ ਕੇ ਘਰੇ ਜਾ ਕੇ ਆਉਣੀ ਆ।
ਅੱਛਾ।
ਹਾਂ, ਤੇ ਮੈਂ ਆ ਜਾਊਂਗੀ ਦੋ ਕੁ ਘੰਟਿਆਂ ਤੱਕ।
ਚੰਗਾ ਜਾਏ ਆਉਂਦੀ ਕੁੜੀ ਵਾਸਤੇ ਖਾਣ ਨੂੰ ਲਈ ਕੁਛ।
ਚੰਗਾ, ਕੋਈ ਨਹੀਂ, ਲਿਆਉਂਗੀ ਸਬਜ਼ੀ ਸੁਬਜ਼ੀ ਮੈਂ ਬਣਾਤੀ ਆ, ਸਾਰਾ ਕੰਮ ਕਰਤਾ।
ਚੰਗਾ।
ਦੀਦੀ ਕਰ ਲਿਆ ਸਾਰਾ ਕੰਮ ਅੰਦਰ ਰਸੋਈ ਦਾ, ਐਵੇਂ ਨਾ ਘਬਰਾਈ ਜਾਈ ਹੁਣ।
ਠੀਕ ਹੈ, ਕੋਈ ਨੀ।
ਤੇ ਉਹ ਜਦੋਂ
ਇਹਨੇ ਤਾਂ ਘਬਰਾਉਣਾ ਹੀ ਆ।
ਮੈਂ ਕਿਸ ਤੋਂ ਘਬਰਾਉਣਾ, ਮੈਂ ਤਾਂ ਆਪਦਾ ਜਿਹੜਾ ਕਰਨਾ ਉਹ ਤਾਂ ਕਰਨਾ ਹੀ ਆ।
ਜਦੋਂ ਏਕਮ ਆ ਗਈ ਤੇ ਉਹਨਾਂ ਨਮਾ ਨਮੂ ਦਿਓ ਜਵਾਕੜੀ ਨੂੰ।
ਇਹਨੇ ਤਾਂ ਭਾਂਡੇ ਭੰਨਣਾ ਹੀ ਆ ਭਾਈ, ਤੂੰ ਜਾਇਆ।
ਕੋਈ ਨਹੀਂ, ਮੈਂ ਨਵਾ ਦੂੰਗੀ, ਫਿਕਰ ਕਰਨੀ, ਮੇਰੀ ਵੀ ਉਨੀ ਦੋਹਤੀ ਆ।
ਚੰਗਾ, ਹੋਰ ਮੈਂ ਜਾਵਾਂ ਭੈਣ ਕੋਲੇ।
ਜਾਇਆ ਜਾਇਆ, ਤੇਰੇ ਕੋਲ ਤਾਂ ਤੀਜੇ ਕੁ ਦਿਨ ਭੈਣ ਹੀ ਨਹੀਂ ਲੋਟ ਆਉਂਦੀ।
ਕੁਛ ਕਿਹਾ ਸੀਗਾ?
ਨਹੀਂ ਨਹੀਂ, ਮੈਂ ਨਹੀਂ ਕਿਹਾ।
ਨੀ ਭਾਈ ਤੁਰ ਜਾ, ਇਹਨੇ ਤਾਂ ਕਹੀ ਜਾਣਾ, ਇਹਨੇ ਤਾਂ ਭਾਂਡੇ ਭੰਨਣੇ ਹੀ ਭੰਨਣੇ ਆ ਮਗਰ।
ਤੂੰ ਉੱਥੇ ਚੱਲ।
ਵਗ ਜਾ।
ਸਾਰਾ ਕਰਕੇ ਚੱਲੀਏ ਨਾ, ਜਿਵੇਂ ਗੋਹਾ ਕੂੜਾ ਉੱਥੇ ਹੀ ਪਿਆ। ਨਾਲੇ ਸੀ ਨਾ ਪੁੱਤ, ਸੋਹਣਾ ਸੋਹਣਾ।
ਹਾਂਜੀ।
ਠੀਕ ਆ। ਉਹ ਤੇਰੀ ਮਾਮੀ ਹਜੇ ਆਈ ਨਹੀਂ, ਕੁਛ ਖਾਣ ਨੂੰ ਲਿਆਊਗੀ ਉਹ।
ਨਹੀਂ ਦੀਦੀ, ਮੈਂ ਤਾਂ ਆ ਗਈ, ਇੰਨੀਆਂ ਚੀਜ਼ਾਂ ਲਿਆਈਆਂ ਭਾਂਜੀ ਵਾਸਤੇ, ਆਹ ਵੇਖੋ।
ਨਹੀਂ, ਤੂੰ ਕਦੋਂ ਆ ਗਈ? ਹਾਂ, ਵਾਧੂ ਲਿਆਈ ਆ ਚੀਜ਼ਾਂ।
ਲਓ,
ਕੀ ਖਾਏਗਾ? ਕੀ ਖਾਏਗਾ ਤੂੰ?
ਖੁਸ਼ ਹੋਣਾ? ਖਾ ਲਓ ਫਿਰ, ਖਾ ਲਓ। ਤੇ ਨਾਨੀ ਕਿੱਥੇ ਆ? ਉੱਚੀ ਬੋਲ।
ਉਹ ਤੋਂ ਬਾਹਰ ਨੂੰ ਗਈ ਆ।
ਠੀਕ ਆ, ਚੱਲ ਕੋਈ ਨਹੀਂ, ਆ ਜਾਂਦੇ ਆ, ਤੁਸੀਂ ਖਾ ਲਓ।
ਚੱਲ ਕੋਈ ਨਹੀਂ, ਫਿਰ ਆ ਜੂਗੀ, ਤੂੰ ਖਾ ਲੈ।
ਉਹਨੇ
ਕੀ ਖਾਏਗਾ ਉਹ ਵੀ ਖਾ ਲੈ। ਆ ਵੀ ਤੇਰੀ ਆ, ਤੂੰ ਹੀ ਖਾਣੀ ਆ।
ਜੀ ਲੱਗਿਆ ਉਹ ਨਾਨਕਿਆਂ ਦੇ ਘਰੇ ਆ ਕੇ?
ਹਾਂਜੀ।
ਸਟਾਰਟ। ਕੱਲ ਨੂੰ ਕਰਾਂ।
ਨੀ ਮੈਂ ਮਰ ਜਾ, ਨੀ ਅੱਜ ਫੇਰ ਆਪਦੀ ਦੋਹਤੀ ਨੂੰ ਕਿੰਨਾ ਕੁਛ ਖਵਾਈ ਪਿਆਈ ਜਾਂਦੀਆਂ।
ਆ ਲੈ ਜਾਣੀ।
ਨੀ ਹੋਰ ਠੀਕ ਹੋ?
ਹਾਂ ਚਾਚੀ, ਠੀਕ ਆ, ਵਧੀਆ।
ਠੀਕ ਆ ਚਾਚੀ, ਠੀਕ ਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਆ ਤੂੰ?
ਹਾਂ ਠੀਕ ਹੈ।
ਹਾਂ ਠੀਕ ਆ।
ਠੀਕ ਆ। ਤੇਰੀ ਮੰਮੀ ਕਿੱਥੇ ਆ?
ਉਹ ਇੱਧਰ ਬਾਹਰ ਨੂੰ ਗਈ ਸੀ ਕਿਸੇ ਦੇ ਘਰੇ।
ਅੱਛਾ, ਠੀਕ ਆ। ਤੇ ਚੱਲ ਕੋਈ ਨੀ, ਫਿਰ ਕੀ ਹੁੰਦਾ।
ਹੋਰ
ਆ ਵੱਡਿਆਂ ਦਾ ਨਾਂ ਨਹੀਂ ਲਈ।
ਫੇਰ ਕੀ ਹੋ ਗਿਆ, ਬੜਾ ਗੁੱਸਾ ਕਰਦੀ ਆ ਤੂੰ ਤਾਂ।
ਉਹ ਤੇ ਹੋਰ ਮੈਂ ਤਾਂ ਘਰੇ ਜਾ ਕੇ ਵੀ ਪਿਸੇ ਮਾਣੀ ਹੋਈ ਏ ਸੱਚੀ।
ਠੀਕ ਆ,
ਤੇ ਹੋਰ ਸੁਣਾ ਪੁੱਤ,
ਠੀਕ ਹੈ ਤਾਈ, ਚਾਚੀ ਵਧੀਆ।
ਠੀਕ ਹੈ ਤਾਈ।
ਕਿੱਦੇ ਜਾਣਾ ਕੁੜੀ ਨੇ?
ਹਜੇ ਤਾਂ ਰਹੂਗੀ ਤਾਈ ਚਾਰ ਦਿਨ ਚਾਚੀ।
ਅੱਛਾ,
ਨੀ ਕਿੱਥੋਂ ਭੈਣੇ ਫੋਨ ਆ ਗਿਆ, ਤੜਕੇ ਜਾਣਾ ਹੈ।
ਐਡੀ ਛੇਤੀ ਨਹੀਂ ਮੰਮੀ ਨੂੰ ਕੀ ਹੋ ਗਿਆ ਹੁਣ?
ਪਤਾ ਨਹੀਂ ਆਂਦੇ ਪੇਪਰ ਹੋਣ ਲੱਗ ਗਈ।
ਨਾਲੇ ਛੁੱਟੀਆਂ ਸੀਗੀਆਂ ਨੇ।
ਹਾਂ, ਤੇ ਉਹ ਪੇਪਰਾਂ ਦੀਆਂ ਹੀ ਸੀਗੀਆਂ ਛੁੱਟੀਆਂ ਬਸ ਦੋ ਕੁ।
ਤੇ ਚੱਲ ਜਾਣਾ ਹੀ ਆ, ਕੁੜੀ ਨੇ ਜਾਣਾ ਹੀ ਆ ਹੁਣ ਪਿੰਡ ਤਾਂ ਭੈਣੇ।
ਤੇ ਤਾਈ ਤੈਨੂੰ ਕੀ?
ਕੀ ਪਿਆ?
ਚਾਚੀ, ਤੈਨੂੰ ਕੀ?
ਹਾਏ, ਦਿਖਾ ਤਾਂ ਦੇ।
ਨਹੀਂ ਭੈਣੇ, ਮੈਂ ਮੇਰੀ ਭੈਣ ਕੋਲੇ ਗਈ ਸੀਗੀ ਤੇ ਉਹ ਸ਼ਹਿਰ ਵਿੱਚ ਦੀ ਲੰਘੀ ਸੀ, ਇੰਨੀਆਂ ਚੀਜ਼ਾਂ ਨਹੀਂ ਮੈਂ ਤਾਂ ਭਾਂਜੀ ਯਾਰ। ਨਹੀਂ, ਤੈਨੂੰ ਮੈਂ ਗੱਲ ਦੱਸ।
ਹਾਂ, ਉਹ ਤਾਂ ਕਿਹੜਾ ਤੁਸੀਂ ਮੈਨੂੰ ਚਾਹ ਪਾਣੀ ਫੜਾਤਾ ਨਾ, ਅੱਜ ਪੁੱਛਿਆ ਕਿ ਦਿੱਤਾ ਹੀ ਆ ਤੁਹਾਡੇ ਕੋਲ
ਨਹੀਂ, ਆ
ਲੈ ਚਾਚੀ,
ਫੜਾ।
ਪੇਸਟੀ ਖਾ ਲਾ।
ਆ ਸਾਡੀ ਕੁੜੀ ਦੇ ਪਚਦੀ ਤਾਂ ਹੈ ਨਹੀਂ, ਤੂੰ ਖਾ ਲਾ।
ਨਾ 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 ਨਾ, ਹੋ ਹੋ ਉਹ ਮੈਂ ਤਾਂ ਕੁਛ ਖਾਧਾ ਨਹੀਂ ਭੈਣੇ ਅੱਜ। ਓਹੋ, ਆ ਕੀ ਲਿਆਈ ਬੈਠੋ?
ਖਾ ਲਾ।
ਨਾ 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 ਨਾ।
ਨਹੀਂ ਚਾਚੀ, ਤੇਰੀ ਤੇ ਨਹੁੰ ਪੁਲਿਸ ਚ ਸੀ, ਤੂੰ ਕਿਹੜਾ ਮੂੰਹ ਮਿੱਠਾ ਕਰਾਇਆ ਸਾਡਾ?
ਤੇ ਭੈਣੇ ਮੇਰੀ ਮਰਜ਼ੀ, ਕਰਾਵਾਂ ਨਾ ਕਰਾਵਾਂ, ਠੀਕ ਆ ਨਾ? ਜੇ ਤਾਂ ਤੁਸੀਂ ਮੇਰੇ ਨਾਲ ਸਲੂਕ ਕਰਦੇ ਹੋ, ਮੈਂ ਤੁਹਾਡੇ ਨਾਲ ਉਹ ਜਿਹਾ ਕਰੂੰ। ਤੁਹਾਡਾ ਨੂੰਹ ਸੱਸ ਦਾ ਆਪਦਾ ਮਾਇਨਾ ਹੈਗਾ?
ਨੀ ਮੈਂ ਮਰ ਜਾ ਤੇ ਕੋਈ ਨੀ।
ਹੈਗਾ ਸਾਡਾ ਤਾਂ ਚਾਚੀ, ਤੇਰਾ ਨਹੀਂ ਹੈਗਾ।
ਆਹੋ ਆਹੋ, ਮੈਂ ਵੇਖਿਆ ਤੁਹਾਡਾ ਮਾਇਨਾ।
ਕੱਲ ਵੀ ਸਾਡੀ ਦੋਹਤੀ ਨੂੰ ਵੇਖਣ ਆ ਗਈ ਤੇ ਅੱਜ ਵੀ ਉਹ ਚੀਜ਼ਾਂ ਲੈ ਕੇ ਲੰਘੀ ਤੇ ਉਹ ਵੀ।
ਤੇ ਆ ਭੈਣ ਤੁਹਾਡੇ ਘਰੇ ਲੱਡੂ ਤਾਂ ਵੰਡ ਕੇ ਆਈ ਸੀਗੀ ਜਦੋਂ ਸਾਡੀ ਕੁੜੀ ਅਮ,
ਤੇ ਮੈਨੂੰ ਫਿਰ ਦੋ ਲੱਡੂ ਹੀ ਫੜਾ ਕੇ ਗਈ ਸੀ ਇਹ, ਜੇ ਦੋ ਲੱਡੂ ਜਾਂਦੇ ਫੜਾ ਦੂੰਗੀ।
ਨਹੀਂ ਡੱਬਾ ਦੇ ਜਾਂਗੇ, ਗੁੱਸਾ ਤਾਂ ਨਾ ਹੋ।
ਚਾਚੀ, ਤੇਰੇ ਤੋਂ ਤਾਂ ਦੋ ਲੱਡੂ ਵੀ ਨਹੀਂ ਸਰੇ।
ਕੋਈ ਨਹੀਂ, ਮੈਂ ਲੱਡੂ ਫੜਾ ਦੂੰਗੀ। ਲੱਡੂਆਂ ਦੀ ਕਿੱਡੀ ਕੁ ਗੱਲ ਆ? ਇਹ ਲੱਡੂ ਲੈ ਦੱਸ, ਲੱਡੂਆਂ ਦੀ ਕਿੱਡੀ ਕੁ ਗੱਲ ਆ? ਲੱਡੂ ਮੈਂ ਤੈਨੂੰ ਬਥੇਰੇ ਫੜਾ ਦੂੰ ਤਾਂ ਖਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਸਟੋਰੀ ਬਹੁਤ ਵਧੀਆ ਲੱਗੀ ਹੋਊਗੀ।
ਜੀ ਸਾਰਿਆਂ ਨੂੰ।
ਅੱਜ ਆਈ ਸੀਗੀ ਸਾਡੀ ਭਾਂਜੀ, ਆ ਦੇਖੋ ਕਿੰਨੀ ਕਿਊਟ ਆ। ਤੇ ਅਸੀਂ ਸੋਚਿਆ ਕਿ ਭਾਂਜੀ ਦੇ ਟੌਪਿਕ ਤੇ ਹਨਾ ਕੋਈ ਵੀਡੀਓ ਪਾ ਦਈਏ। ਸੋ ਅਸੀਂ ਆਹ ਵਾਲੀ ਵੀਡੀਓ ਤੁਹਾਡੇ ਅੱਗੇ ਪੇਸ਼ ਕੀਤੀ ਸੀਗੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਤੇ ਇੱਕ ਰਿਕੁਐਸਟ ਤੋਂ ਆਪਾਂ ਵੀਡੀਓ ਬਣਾਈ ਸੀਗੀ, ਜਰੂਰ ਦੱਸਿਓ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ।
ਲਾਡਲੀ ਦੋਹਤੀ।
ਹੈਗਾ ਜੀ
ਲਾਡਲੀ ਦੋਹਤੀ।
ਲਾਡਲੀ ਦੋਹਤੀ।
ਲਾਡਲੀ ਦੋਹਤੀ। ਸੋ ਜਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਹਨਾ। ਬਾਏ।